ਮੇਰੀ ਗੱਲ ਸੁਣ, ਆ ਨਿੱਕੀ ਨਿੱਕੀ ਗੱਲ ਕੰਨੀ ਪਾਈ ਏ ਮਾਂ ਦੇ, ਹੈਂ? ਤੇਰੀ ਮਾਂ ਕੀ ਕਹਿੰਦੀ ਸੀ? ਉਹਨੂੰ ਰਹਿਣ ਦੇ ਜਿਸ ਤਰ੍ਹਾਂ ਹੈਗੀ ਆ।
ਦੱਸ, ਉਹਨਾਂ ਨੇ ਕੀ ਕਹਿ ਦਿੱਤਾ ਵਾ? ਉਹਨਾਂ ਨੇ ਕੁਛ ਨਹੀਂ ਕਿਹਾ। ਤੇ ਕੰਨੀ ਪਾਉਣ ਵਾਲੀ ਗੱਲ ਨਾ, ਮੈਨੂੰ ਫਿਕਰ ਹੈ ਨਨਾਣਾ ਦਾ। ਤੇ ਮੈਂ ਤੇ ਮੰਮੀ ਨੂੰ ਦੱਸਣ ਡਈ ਆ ਵੀ ਇੰਨੀ ਕੁ ਟੈਨਸ਼ਨ ਪਈ ਜੇ ਸਾਡੇ ਘਰ।
ਮੇਰੀ ਗੱਲ ਸੁਣ, ਐਵੇਂ ਨਾ ਮਾਂ ਦੇ ਹਰੇਕ ਗੱਲ ਕੰਨ 'ਚ ਪਾਇਆ ਕਰ। ਉਹ ਮੈਨੂੰ ਪੁੱਛਣ ਤੇ ਡਈ ਸੀ ਤੇਰੀ ਮਾਤਾ ਵੀ ਕੀ ਮਸਲਾ ਕੀ ਆ, ਦੱਸ। ਹਰੇਕ ਘਰ 'ਚ ਭਾਂਡੇ ਖੜਕਦੇ ਆ, ਤੇ ਕੀ ਗੱਲ ਤੇਰੀ ਮਾਤਾ ਦੇ ਘਰ ਨਹੀਂ ਖੜਕਦੇ ਹੋਣਗੇ?
ਚਲੋ ਜਾਓ, ਜਾ ਕੇ ਕੰਮ ਕੁਮ ਕਰ ਲਓ। ਮੈਂ ਨਹੀਂ ਕੁਛ ਕਿਹਾ ਉਹਨਾਂ ਨੂੰ। ਐਵੇਂ ਬੋਲਣ ਲੱਗ ਪਏ ਜੀ ਮੇਰੇ ਤੇ। ਅੱਗੇ ਮੈਨੂੰ ਟੈਨਸ਼ਨ ਪਈ ਹੈ, ਮੈਨੂੰ ਕਾਹਲੀ ਪੈਣ ਡਈ ਹੈ, ਤੁਸੀਂ ਹੋਰ ਮੇਰੇ ਸਿਰ ਤੇ ਸਵਾਰ ਹੋ ਜਾਓ।
ਟੈਨਸ਼ਨ ਮੈਂ ਪਾਈ ਆ? ਹੈਂ? ਮੈਂ ਪਾਈ ਆ? ਤੈਨੂੰ ਕੀ ਲੱਗਦਾ ਵਾ?
ਲੱਕੀ, ਕੀ ਹੋਇਆ? ਮੈਂ ਤਾਂ ਆਵਾਜ਼ ਸੁਣ ਕੇ ਆ ਗਈ।
ਆ ਜਾਓ ਚਾਚੀ, ਇੱਥੇ ਬੈਠੋ।
ਮੈਂ ਤੇ ਗਈ ਸੀ ਸਵੇਰੇ, ਉਹ ਸਾਹਮਣੇ ਦੇ ਘਰੇ ਪਾਠ ਸੀ ਨਾ।
ਹਾਂਜੀ।
ਉੱਥੇ ਫਿਰ ਬੈਠੀਆਂ ਰਹੀਆਂ, ਉੱਥੋਂ ਫਿਰ ਮੈਂ ਆ ਗਈ। ਮੈਂ ਕਿਹਾ ਵੇਖਾਂ ਤੇ ਸਹੀ ਗੱਲ ਕਰ, ਲੜਨ ਕਿਉਂ ਡਏ ਜੇ? ਕੀ ਗੱਲ ਹੋਈ ਆ? ਕੀ ਮਾਂ ਨੂੰ ਕਿਹਾ ਹੈਗਾ?
ਉਹ ਨਹੀਂ ਮੰਮਾ।
ਕੁਛ ਨਹੀਂ ਕਿਹਾ ਚਾਚੀ ਜੀ।
ਨਹੀਂ ਨਹੀਂ, ਮੈਨੂੰ ਆਵਾਜ਼ ਆਈ ਆ, ਮੈਂ ਆਪਣੇ ਕੰਨੀ ਸੁਣਿਆ ਕਿ ਤੂੰ ਕਹਿਣ ਡਿਆ ਕਿ ਇਹਨੇ ਆਪਣੀ ਮਾਂ ਦੇ ਕੰਨੀ ਸਾਰੀ ਗੱਲ ਪਾਈ ਆ।
ਮੈਂ ਦੱਸਦਾ ਚਾਚੀ, ਬੈਠੋ, ਇਹਦੀ ਕਰਤੂਤ ਦੱਸਦਾ ਵਾਂ। ਹੁਣੇ ਮੇਰੀ ਸੱਸ ਦਾ ਫੋਨ ਆਇਆ ਸੀ।
ਮੇਰੀ ਗੱਲ ਸੁਣ, ਚੰਗੀ ਤਰ੍ਹਾਂ ਤੇ ਬੁਲਾ ਉਹਨੂੰ, ਗੱਲ ਤੇ ਚੰਗੀ ਤਰ੍ਹਾਂ ਕਰ, ਕਰਤੂਤ ਦਾ ਕੀ ਮਤਲਬ ਹੋਇਆ?
ਨਹੀਂ ਚਾਚੀ, ਗੁੱਸਾ ਨਹੀਂ ਚੜ੍ਹਦਾ। ਵੇਖੋ, ਮੇਰੀ ਸੱਸ ਮੈਨੂੰ ਹੀ ਪੁੱਛਣ ਡਈ ਆ, ਕੀ ਹੋਈ ਕੀ ਤੇਰੀ ਭੈਣ ਦੇ ਘਰ ਗੱਲ? ਦੱਸੋ।
ਉਹ ਵੈਸੇ ਚਾਚੀ ਜੀ ਮੈਨੂੰ ਨਾ
ਇਹਨੇ ਜੇ ਕੋਈ ਗੱਲ ਦੱਸੀ ਆ ਘਰ ਦੀ ਤੇ ਤਾਂ ਹੀ ਨਾ ਮੰਮੀ ਨੇ ਪੁੱਛਿਆ ਨਾ ਮੈਨੂੰ।
ਲੱਕੀ, ਐਡਾ ਗਰਮ ਨਾ ਹੋ। ਸਾਰੀ ਗੱਲ ਮੇਰੇ ਸਾਹਮਣੇ ਹੀ ਹੋਈ ਸੀ। ਇਹ ਪਰੇਸ਼ਾਨ ਬੜੀ ਸੀ। ਇੱਥੇ ਹੀ ਗੱਲ ਹੋਈ ਸੀ, ਇਹਦੀ ਮੰਮੀ ਆਈ ਸੀ। ਪਹਿਲਾਂ ਮੇਰੀ ਗੱਲ ਸੁਣ ਲਾ। ਇਹ ਰੋਣ ਡਈ ਸੀ ਸਿਮਰਨ ਦੀਆਂ ਗੱਲਾਂ ਨੂੰ ਲੈ ਕੇ। ਇਹਦੀ ਮੰਮੀ ਨੇ ਇਹਨੂੰ ਪੁੱਛਿਆ ਵੀ ਕੀ ਗੱਲ ਕੀ ਆ, ਇਹਨੇ ਕੁਝ ਨਹੀਂ ਦੱਸਿਆ। ਹਾਰ ਕੇ ਉਹਨਾਂ ਨੇ ਕਿਹਾ ਕਿ ਤੇਰੀ ਸੱਸ ਨੇ ਕੋਈ ਗੱਲ ਕਹੀ ਕਿ ਲੱਕੀ ਨੇ ਕੋਈ ਗੱਲ ਕਹੀ, ਤਦ ਵੀ ਨਹੀਂ ਇਹ ਕੁੜੀ ਨੇ ਗੱਲ ਕਹੀ। ਤੇਰੀ ਸੱਸ ਨੇ ਆਪਣੀ ਸਹੁੰ ਦੇ ਦਿੱਤੀ, ਫਿਰ ਵੀ ਨਹੀਂ ਇਹਨੇ ਪੂਰੀ ਗੱਲ ਦੱਸੀ ਤੇ ਇਹ ਦੱਸਿਆ, ਬਸ ਮੇਰੀ ਨਨਾਣ ਦੇ ਸਹੁਰੇ ਛੋਟੀ ਮੋਟੀ ਗੱਲ ਚੱਲਣ ਡਈ। ਤੇ ਜੇ ਇਹਨੇ ਗੱਲ ਕਰਤੀ, ਫਿਰ ਫਰਕ ਕੀ ਪੈ ਗਿਆ? ਜਿੱਥੇ ਸਾਰੇ ਰਿਸ਼ਤੇਦਾਰਾਂ ਨੂੰ ਪਤਾ ਤੇ ਇਹਦੀ ਮਾਂ ਨੂੰ ਪਤਾ ਲੱਗ ਜਾਊਗਾ, ਫਿਰ ਕੀ ਆ?
ਉਹ ਤੇ ਮੇਰੇ ਨਾਲ ਬੋਲਣ ਡਏ ਚਾਚੀ ਜੀ। ਹੁਣ ਵੀ ਮੈਨੂੰ ਘਬਰਾਹਟ ਜਿਹੀ ਹੁੰਦੀ, ਵੈਸੇ ਮੇਰਾ ਮਨ ਹੋਰ ਤਰ੍ਹਾਂ ਹੋਣ ਡਿਆ ਈ। ਮੈਂ ਸੋਚਿਆ ਸਾਰਾ ਕੁਝ ਠੀਕ ਹੋਏਗਾ, ਮੈਂ ਚੁੱਕ ਮੰਮੀ ਨੂੰ ਫੋਨ ਕਰ ਦਿੱਤਾ, ਉਹਨਾਂ ਨੇ ਇਹੋ ਹੀ ਪੁੱਛ ਬੈਠੇ ਆ ਵੀ ਤੇਰੀ ਨਨਾਣ ਵੱਲ ਸਭ ਠੀਕ ਠਾਕ ਆ?
ਚਾਚੀ ਜੀ, ਇਹਨੂੰ ਕੀ ਲੱਗਦਾ ਮੈਂ ਪਰੇਸ਼ਾਨ ਨਹੀਂ ਆ? ਸਭ ਤੋਂ ਜ਼ਿਆਦਾ ਪਰੇਸ਼ਾਨ ਮੈਂ ਵਾਂ। ਮੈਂ ਦੁਕਾਨ ਤੇ ਜਦੋਂ ਵੀ ਬਹਿਨਾ ਨਾ, ਇਹੋ ਕਹਿਣਾ ਵਾਂ ਵੀ ਉਹਨਾਂ ਦੇ ਘਰ ਸਭ ਕੁਝ ਠੀਕ ਠਾਕ ਹੋ ਜੇ। ਵੇਖਿਆ ਨਾ ਉਹਦੀ ਸੱਸ ਕਿਸ ਤਰ੍ਹਾਂ ਸਾਨੂੰ ਕਹਿ ਕੇ ਗਈ ਵੀ ਤੁਸੀਂ ਆਪਣੀ ਕੁੜੀ ਦਾ ਪੱਖ ਨਾ ਲਿਓ। ਚਾਚੀ, ਇਹ ਚੰਗੀ ਗੱਲ ਹੈਗੀ ਆ?
ਲੱਕੀ।
ਜੇ ਕੱਲ ਨੂੰ ਅਬੀ ਨਬੀ ਹੋ ਜੇ ਤੇ ਦੱਸੋ, ਇੱਕ ਭਰਾ ਆਪਣੀ ਭੈਣ ਦੇ ਮਗਰ ਜਾਏਗਾ ਨਹੀਂ?
ਲੱਕੀ, ਮੈਂ ਤੇਰੀ ਗੱਲ ਸਾਰੀ ਸਮਝਣ ਡਈ ਆਂ। ਮੇਰੀਆਂ ਦੋ ਗੱਲਾਂ।
ਉਹਦੀ ਸੱਸ ਆਪਣੀ ਜਗ੍ਹਾ ਸਹੀ ਹੈ, ਉਹ ਗਲਤ ਨਹੀਂ। ਦੂਜੀ ਗੱਲ ਕਿ ਸੀਮਾ ਵੀ ਆਪਣੀ ਗੱਲ ਸਹੀ ਹੈ। ਜੇ ਇਹਨੇ ਆਪਣੀ ਮਾਂ ਨਾਲ ਗੱਲ ਕਰਤੀ ਤੇ ਇਹਦਾ ਮਤਲਬ ਇਹ ਨਹੀਂ ਕਿ ਉਹਨੂੰ ਆਪਣੀ ਨਨਾਣਾ ਦੀ ਕੋਈ ਟੈਨਸ਼ਨ ਨਹੀਂ ਹੈਗੀ। ਉਹਨੂੰ ਟੈਨਸ਼ਨ ਆ। ਇਹ ਸਮਝਦਾਰ ਆ, ਇਹਨੂੰ ਪਤਾ ਹੈ ਕਿ ਮੈਂ ਆਪਣੀ ਮਾਂ ਨੂੰ ਕਿਸ ਤਰ੍ਹਾਂ ਰੱਖਣਾ ਤੇ ਆਪਣੇ ਸਹੁਰਿਆਂ ਨੂੰ ਕਿਸ ਤਰ੍ਹਾਂ ਰੱਖਣਾ। ਚੱਲ ਜਾ, ਉੱਠ, ਜਾ ਕੇ ਕੋਈ ਕੰਮ ਕਰ, ਬਸ ਕਰ ਜਾ, ਨਹੀਂ ਤਾਂ ਤੂੰ ਸ਼ੁਰੂ ਹੋ ਜਾਣਾ। ਤੇ ਐਵੇਂ ਨਾ ਗੱਲ ਗੱਲ 'ਚ ਲੜਿਆ ਨਾ ਕਰ।
ਤੁਹਾਨੂੰ ਪਤਾ 5 ਮਿੰਟ ਹੋ ਗਏ ਮੈਨੂੰ ਆਏ ਨੂੰ, ਇਹਨੇ ਰੋਟੀ ਪਾਣੀ ਕੁਛ ਨਹੀਂ ਪੁੱਛਿਆ।
ਜਦੋਂ ਕਹਿਣ ਡਈ ਆ ਕਿ ਮੈਨੂੰ ਟੈਨਸ਼ਨ ਆ।
ਮੈਂ ਇਹਨੂੰ ਕਿਹਾ ਪਾਣੀ ਲਿਆ ਦੇ, ਇਹਨੇ ਉਹ ਵੀ ਨਹੀਂ ਲਿਆ ਕੇ ਦਿੱਤਾ। ਪੁੱਛ ਲਓ, ਤੁਹਾਡੇ ਸਾਹਮਣੇ
ਤੇ ਬਾਅਦ ਚ ਤੁਹਾਨੂੰ ਪੁੱਛਿਆ ਤੇ ਹੈ ਮੈਂ ਪਾਣੀ ਵੱਲੋਂ।
ਚੱਲ, ਚੁੱਪ ਕਰ, ਚੱਲ ਆ, ਪਾਣੀ ਦੀ ਗੱਲ, ਪਾਣੀ ਤੈਨੂੰ ਮੈਂ ਦਿੰਨੀ।
ਇਹਨੂੰ ਥੋੜਾ ਸਮਝਾਓ।
ਮੈਂ ਦੇ ਦਾਂ, ਨਹੀਂ ਦੇ ਦਾਂ ਤੁਹਾਨੂੰ ਪਾਣੀ?
ਸਮਝਾਤਾ। ਸੀਮਾ, ਤੂੰ ਇਹਦੀ ਟੈਨਸ਼ਨ ਨਾ ਲੈ। ਮੈਨੂੰ ਪਤਾ ਤੂੰ ਸ਼ੰਮੀ ਨੂੰ ਲੈ ਕੇ, ਸਿਮਰਤ ਨੂੰ ਲੈ ਕੇ ਬਹੁਤ ਟੈਨਸ਼ਨ 'ਚ ਰਹਿੰਦੀ ਹੈ। ਸ਼ਦੈਣੇ, ਤੂੰ ਅੱਖਾਂ ਦੇ ਥੱਲੇ ਕਾਲੇ ਘੇਰੇ ਬਣਾ ਲਏ ਆਪਣੇ ਇੰਨਾ ਸੋਚ ਸੋਚ ਕੇ। ਮੈਨੂੰ ਪਤਾ ਹੈ ਕਿ ਤੂੰ ਉਹਨਾਂ ਦੋਵਾਂ ਨਾਲ ਬਹੁਤ ਪਿਆਰ ਕਰਦੀ ਹੈ। ਤੇਰੀ ਆਪਣੀ ਭੈਣ ਨਹੀਂ ਨਾ ਕੋਈ, ਤੂੰ ਉਹਨਾਂ ਨੂੰ ਆਪਣੀ ਭੈਣ ਤੋਂ ਵੱਧ ਪਿਆਰ ਕਰਦੀ ਹੈ। ਜਿਹੜੀਆਂ ਭੈਣਾਂ ਫਰਜ਼ ਅਦਾ ਕਰਦੀਆਂ, ਉਹ ਤੂੰ ਕਰਦੀ ਭਾਬੀ ਹੋਣ ਦੇ ਨਾਤੇ। ਬਾਕੀ ਵੇਖ, ਇੰਨੀ ਵੀ ਨਾ ਟੈਨਸ਼ਨ ਲੈ ਕਿ ਤੇਰੇ ਤੇ ਲੱਕੀ ਦੇ ਰਿਸ਼ਤੇ ਖਰਾਬ ਹੋਣ। ਅੱਗੋਂ ਸੀਮਾ, ਜੋ ਮੈਂ ਕਹਿਣਾ ਚਾਹਨੀ, ਤੂੰ ਖੁਦ ਸਮਝਦਾਰ ਹੈ। ਮੈਂ ਆਈ, ਬਸ ਥੋੜੇ ਜਿਹੇ ਸੇਵਾ ਦੇ ਭਾਂਡੇ ਰਹਿ ਗਏ ਸੀ, ਮੈਂ ਕਰਕੇ ਆਈ ਸਾਫ਼।
ਸਹੀ ਕਿਹਾ ਚਾਚੀ ਜੀ। ਮੇਰੀ ਭੈਣ ਤੇ ਨਹੀਂ ਕੋਈ ਹੈਗੀ, ਪਰ ਇਹਨਾਂ ਨੂੰ ਮੈਂ ਭੈਣਾਂ ਤੋਂ ਵੱਧ ਪਿਆਰ ਦਿੱਤਾ ਵਾ। ਤੇ ਭੈਣਾਂ ਦੀ ਚਿੰਤਾ ਕਿਹਨੂੰ ਨਹੀਂ ਹੁੰਦੀ? ਵੱਡੀ ਹੋਣ ਦੇ ਨਾਤੇ ਮੈਨੂੰ ਬੜੀ ਚਿੰਤਾ ਜੇ ਇਹਨਾਂ ਦੀ, ਪਰ ਕੌਣ ਸਮਝੇ? ਇਹ ਤੇ ਲੜਨ ਨੂੰ ਤਿਆਰ ਹੋ ਗਏ ਮੇਰੇ ਨਾਲ। ਕੀ ਕਰਾਂ, ਮੇਰਾ ਮਨ ਨਹੀਂ ਮੰਨਣ ਦਿਆ। ਪਹਿਲਾਂ ਮੈਂ ਸ਼ੰਮੀ ਨਾਲ ਗੱਲ ਕਰਕੇ ਫੇਰ ਹੀ ਬਾਹਰ ਜਾਣੀ ਹਾਂ। ਮਨ ਤੇ ਮੇਰਾ ਟਿਕਣ ਹੀ ਨਹੀਂ ਦਿਆ ਹੈਗਾ। ਹੈਲੋ।
ਹਾਂਜੀ ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਸ਼ੰਮੀ?
ਬਸ ਠੀਕ ਆ, ਤੁਸੀਂ ਸੁਣਾਓ ਭਾਬੀ, ਠੀਕ ਹੋ?
ਹਾਂ, ਮੈਂ ਵੀ ਠੀਕ ਹਾਂ। ਸ਼ੰਮੀ, ਮੈਂ ਤੈਨੂੰ ਅੱਜ ਨਾ ਇੱਕ ਗੱਲ ਪੁੱਛਣ ਲੱਗੀ ਹਾਂ। ਮੇਰੀ ਸਹੁੰ ਖਾ, ਸੱਚੀ ਸੱਚੀ ਦੱਸੀ।
ਕੀ ਗੱਲ ਹੋ ਗਈ ਭਾਬੀ?
ਗੱਲ, ਸ਼ੰਮੀ, ਪਹਿਲਾਂ ਤੂੰ ਮੈਨੂੰ ਦੱਸ ਕਿ ਤੁਹਾਡੇ ਘਰ ਅੱਜ ਕੁਝ ਹੋਇਆ ਵਾ?
ਸਾਡੇ ਘਰ? ਨਾ ਨਾ ਭਾਬੀ, ਅੱਜ ਤੇ ਕੁਝ ਵੀ ਨਹੀਂ ਹੋਇਆ। ਕੋਈ ਗੱਲ ਹੋਈ ਆ?
ਸ਼ੰਮੀ, ਪਹਿਲਾਂ ਤੂੰ ਸਹੁੰ ਖਾ ਵੀ ਮੈਨੂੰ ਸੱਚੀ ਸੱਚੀ ਦੱਸ ਵੀ ਤੁਹਾਡੇ ਘਰ ਕੋਈ ਗੱਲ ਹੋਈ ਹੈ ਕਿ ਨਹੀਂ ਹੋਈ?
ਨਹੀਂ ਭਾਬੀ ਜੀ, ਕੋਈ ਗੱਲ ਵੀ ਨਹੀਂ ਹੋਈ, ਸਾਰਾ ਕੁਝ ਠੀਕ ਠਾਕ ਆ। ਤੁਹਾਨੂੰ ਕਿੱਥੋਂ ਪਤਾ ਲੱਗਾ ਵਾ ਕਿ ਕੋਈ ਗੱਲ ਹੋਈ ਆ?
ਬਸ ਪਤਾ ਲੱਗਾ ਵਾ, ਬਸ ਮੈਨੂੰ ਵੀ ਪਤਾ ਲੱਗ ਗਿਆ। ਮੇਰੀ ਅਟੈਚਮੈਂਟ ਤੇਰੇ ਨਾਲ ਜ਼ਿਆਦਾ ਹੈ ਤੇ ਜਦੋਂ ਤੂੰ ਦੁਖੀ ਹੁੰਨੀ ਹੈ ਨਾ, ਤੇ ਮੈਨੂੰ ਕੁਝ ਨਹੀਂ ਚੰਗਾ ਲੱਗਦਾ। ਸ਼ੰਮੀ, ਦੱਸ ਸ਼ੰਮੀ, ਕੀ ਹੋਇਆ ਤੁਹਾਡੇ ਘਰ? ਹੋਇਆ ਹੈ ਨਾ ਕੁਛ?
ਬਸ ਭਾਬੀ, ਤੁਹਾਨੂੰ ਸਿਮਰਤ ਦਾ ਪਤਾ ਹੀ ਆ, ਕੁਝ ਨਾ ਕੁਝ ਬੋਲਦੀ ਰਹਿੰਦੀ ਆ, ਪਤਾ ਉਹਨੂੰ ਲੱਗਦਾ ਨਹੀਂ ਆ, ਬਸ ਇਹਨੇ ਹੀ ਅੱਤ ਚੁੱਕੀ ਆ। ਬਥੇਰਾ ਸੋਚੀਦਾ ਵਾ ਕਿ ਨਾ ਬੋਲੋ, ਨਾ ਬੋਲੋ। ਤੁਹਾਨੂੰ ਪਤਾ ਜਦੋਂ ਇੱਕੋ ਕੰਮ ਕਰੀ ਜਾਣਾ, ਕਰੀ ਜਾਣਾ, ਤੇ ਫਿਰ ਗੁੱਸਾ ਤੇ ਵੱਡਿਆਂ ਨੂੰ ਚੜਦਾ ਹੀ ਆ ਨਾ। ਮੰਮੀ ਜੀ ਨੂੰ ਵੀ ਹੁਣ ਗੁੱਸਾ ਚੜਦਾ ਇਹਦੀਆਂ ਗੱਲਾਂ ਤੇ ਜਿਹੜੀਆਂ ਇਹ ਕਰਦੀ ਆ। ਤੇ ਅੱਜ ਇਹਦੀ ਸਾਹਿਲ ਨਾਲ ਬੜੀ ਲੜਾਈ ਹੋਈ। ਸਾਹਿਲ?
ਸਾਹਿਲ ਨਾਲ?
ਹਾਂ ਭਾਬੀ, ਸਾਹਿਲ ਇਹਨੂੰ ਬਾਂਹ ਫੜ ਕੇ ਬਾਹਰ ਹੀ ਕੱਢ ਦੇਣ ਲੱਗਾ ਸੀ। ਜੇ ਮੈਂ ਉੱਥੇ ਨਾ ਹੁੰਦੀ, ਨਾ ਮੰਮੀ ਜੀ ਹੁੰਦੇ, ਤੇ ਉਹਨੇ ਤੇ ਅੱਜ ਪਤਾ ਨਹੀਂ ਗੁੱਸੇ 'ਚ ਕੀ ਕਰਨਾ ਸੀ।
ਹਾਏ ਰੱਬਾ!
ਤੁਹਾਨੂੰ ਪਤਾ ਦੋ ਤਿੰਨ ਵਾਰ ਇਹਨੂੰ ਪਹਿਲੇ ਸਮਝਾਇਆ ਵਾ ਚੰਗੀ ਤਰ੍ਹਾਂ, ਪਰ ਇਹ ਕੋਈ ਗੱਲ ਸਮਝਣ ਨੂੰ ਤਿਆਰ ਹੀ ਨਹੀਂ ਆ। ਉਹਦੇ ਸਾਹਮਣੇ ਬਾਹਾਂ ਮਾਰ ਮਾਰ ਇੰਨੀ ਗੱਲ ਕਹਿੰਦੀ ਆ ਕਿ ਮੇਰੇ ਬੱਚੇ ਨੂੰ ਖਤਰਾ ਵਾ, ਉਹ ਵੀ ਸ਼ੰਮੀ ਭਾਬੀ ਤੋਂ।
ਹਾਏ ਸ਼ੰਮੀ, ਇਹ ਕੁੜੀ ਨੂੰ ਕੀ ਹੋ ਗਿਆ ਵਾ? ਤੇਰੀ ਸੱਸ ਨਾਲ ਨਹੀਂ ਹੁਣ ਤੂੰ ਬਣਾਉਂਦੀ ਆਪਣੇ ਨਾਲ, ਤੇਰੇ ਨਾਲ ਨਹੀਂ ਉਹਦੀ ਇੰਨੀ ਬਣਦੀ, ਤੂੰ ਸਾਹਿਲ ਨਾਲ ਤੇ ਬਣਾ ਕੇ ਰੱਖ। ਬਾਰ-ਬਾਰ ਉਹੀ ਗੱਲਾਂ ਬਾਰ-ਬਾਰ ਕਰੀ ਜਾਂਦੀ ਆ।
ਉਹੀ ਨਾ ਭਾਬੀ, ਬਚਪਨ ਤੋਂ ਲੈ ਕੇ ਹੁਣ ਤੱਕ ਇਹਦਾ ਸਾਥ ਦਿੱਤਾ ਵਾ ਤੇ ਇਹਨੂੰ ਗੱਲ ਕਰਨ ਲੱਗਿਆਂ ਮਾਸਾ ਜਿੰਨੀ ਸ਼ਰਮ ਨਹੀਂ ਆਉਂਦੀ। ਤੁਹਾਨੂੰ ਪਤਾ ਭਾਬੀ, ਹੁਣ ਤੇ ਮੈਨੂੰ ਵੀ ਬੜਾ ਹੀ ਗੁੱਸਾ ਚੜਦਾ ਇਹਦੇ ਤੇ। ਮੈਂ ਬੜੀਆਂ ਗਲਤੀਆਂ ਇਹਦੀਆਂ ਮਾਫ ਕੀਤੀਆਂ ਵਾ, ਪਰ ਹੁਣ ਮੇਰਾ ਦਿਲ ਕਰਦਾ ਤੇ ਵੱਟ ਕੇ ਚਪੇੜ ਠੋਕਾਂ। ਸਿਰਫ ਮੈਂ ਤਾਂ ਚੁੱਪ ਰਹਿਨੀ ਆ ਕਿ ਪ੍ਰੈਗਨੈਂਟ ਆ ਤੇ ਆਹ ਹਾਲਤ 'ਚ ਇਹਨੂੰ ਮੈਂ ਨਾ ਹੀ ਕੁਝ ਕਵਾਂ। ਜੇ ਕੋਈ ਅਬੀ ਨਬੀ ਹੋ ਗਈ ਤੇ ਇਹਨੇ ਪਤਾ ਨਹੀਂ ਮੇਰਾ ਕੀ ਬਣਾਉਣਾ ਮੁੜ ਕੇ।
ਸ਼ੰਮੀ,
ਸਾਰਿਆਂ ਨੂੰ ਇਹਨੇ ਇਹੋ ਕਹਿਣਾ ਵਾ ਕਿ ਮੇਰੇ ਬੱਚੇ ਨੂੰ ਇਹਨੇ ਕੁਝ ਕੀਤਾ। ਉਹ ਤੇ ਅੱਗੇ ਨਹੀਂ ਮੈਨੂੰ ਬਖਸ਼ਦੀ ਹੈਗੀ।
ਮੇਰੀ ਗੱਲ ਸੁਣ, ਤੂੰ ਇਹੋ ਜਿਹਾ ਕਦਮ ਨਾ ਚੁੱਕੀ। ਮੇਰੀ ਗੱਲ ਸੁਣ ਸ਼ੰਮੀ, ਤੂੰ ਬੜੀ ਸਮਝਦਾਰ ਆ, ਬੜੀ ਸਿਆਣੀ ਆ ਤੇ ਬੜੀਆਂ ਗਲਤੀਆਂ ਵੀ ਤੂੰ ਉਹਦੀਆਂ ਛਪਾਈਆਂ, ਤੂੰ ਹੁਣ ਵੀ ਸਮਝਦਾਰੀ ਹੀ ਵਰਤੀ। ਕੋਈ ਨਹੀਂ ਸ਼ੰਮੀ, ਇਹਨੂੰ ਤੂੰ ਬਸ ਸਮਝਾਇਆ ਹੀ ਕਰ, ਕੋਈ ਇਹੋ ਜਿਹਾ ਗੱਲ ਨਾ ਕਹੀ ਜਿਹੜੀ ਇਹ ਚੁੱਕ ਜੁੱਲੀ ਬਿਸਤਰਾ ਤੇ ਇੱਧਰ ਆ ਜੇ ਤੇ ਫਿਰ ਕਹਿਣ ਵੀ ਇਹਨਾਂ ਨੇ ਕੱਢ ਦਿੱਤੀ ਆ ਸ਼ੰਮੀ ਨੇ।
ਉਹੀ ਤੇ ਭਾਬੀ, ਇੱਧਰ ਆ ਕੇ ਉਹਨੇ ਕਿਹੜਾ ਚੁੱਪ ਕਰਕੇ ਬਹਿਣਾ ਵਾ। ਤੁਹਾਨੂੰ ਤੇ ਉਹਦੀਆਂ ਆਦਤਾਂ ਦਾ ਪਤਾ ਹੀ ਆ। ਇੱਥੇ ਉਹਨੇ ਤੁਹਾਨੂੰ ਹੀ ਤੰਗ ਕਰੀ ਜਾਣਾ, ਹੋਰ ਕਿਸੇ ਨੂੰ ਨਹੀਂ ਤੇ।
ਕੀ ਬੰਦਾ ਕਰੇ ਇਹਦਾ ਕੁੜੀ ਦਾ?
ਚੱਲ ਸ਼ੰਮੀ, ਤੂੰ ਸਮਝਦਾਰੀ ਵਰਤ ਬਸ, ਮੈਂ ਤੈਨੂੰ ਇਹੋ ਹੀ ਕਹਿੰਨੀ ਆ। ਚੱਲ ਕੋਈ ਨਹੀਂ, ਤੈਨੂੰ ਮੈਂ ਬਾਅਦ ਚ ਫੋਨ ਕਰਨੀ ਆ। ਅੱਗੇ ਤੇਰੇ ਭਾਜੀ ਨਾ ਥੋੜੇ ਗਰਮ ਹੋ ਗਏ ਮੇਰੇ ਨਾਲ, ਤੇ ਉਹਨਾਂ ਨੂੰ ਮੈਂ ਚਾਹ ਪਾਣੀ ਦੇਵਾਂ। ਠੀਕ ਹੈ ਸ਼ੰਮੀ?
ਕੀ ਗੱਲ ਹੋਈ ਭਾਜੀ ਨੂੰ? ਕੀ ਭਾਬੀ, ਕਿਹਾ ਉਹਨਾਂ ਨੇ ਕੁਝ ਤੈਨੂੰ? ਕੋਈ ਗੱਲ ਹੋਈ ਆ?
ਗੱਲ ਕੀ ਹੋਣੀ ਸ਼ੰਮੀ, ਮੈਨੂੰ ਅੱਜ ਸਵੇਰ ਦਾ ਨਹੀਂ ਉਹ ਚੈਨ ਆਉਣ ਦਿਆ ਤੇ ਮੈਨੂੰ ਐਂ ਲੱਗਦਾ ਸੀ ਜਿਵੇਂ ਕੁਝ ਹੋਇਆ ਵਾ। ਕਦੋਂ ਦੀ ਤੈਨੂੰ ਫੋਨ ਕਰਨ ਕਰਨ ਕਰਦੀ ਆ, ਪਰ ਮਨ ਆਵਾਜ਼ ਹੀ ਨਹੀਂ ਦਿੰਦਾ। ਫਿਰ ਮੈਂ ਆਪਣੀ ਮੰਮੀ ਨੂੰ ਫੋਨ ਕੀਤਾ, ਫਿਰ ਹੁਣ ਮੈਂ ਤੈਨੂੰ ਫੋਨ ਕਰਤਾ ਤੇ ਭਾਜੀ ਇਹੋ ਹੀ ਬੋਲਣ ਦੇ ਆ ਵੀ ਤੈਨੂੰ ਕੀ ਹੋ ਗਿਆ ਵਾ।
ਵੇਖ ਲਾ ਭਾਬੀ, ਇੱਥੋਂ ਹੀ ਕਹਿੰਦੇ ਆ ਨਾ, ਦਿਲ ਨਾਲ ਦਿਲ ਮਿਲੇ ਹੁੰਦੇ ਆ। ਮੈਂ ਤੇ ਆਪ ਸਵੇਰ ਦੀ ਬੜੀ ਟੈਨਸ਼ਨ 'ਚ ਆ। ਬਸ ਤੁਹਾਨੂੰ ਮੈਂ ਦੱਸਣ ਨਹੀਂ ਡਈ ਵੀ ਤੁਸੀਂ ਵੀ ਐਵੇਂ ਟੈਨਸ਼ਨ ਨਾ ਲਓ। ਤੇ ਮੇਰੀ ਗੱਲ ਸੁਣੋ, ਭੂਆ ਜੀ ਹੁਣਾਂ ਨਾਲ ਕੋਈ ਗੱਲ ਨਾ ਕਰਿਓ। ਉਹ ਵਿਚਾਰੇ ਅੱਗੇ ਟੈਨਸ਼ਨ 'ਚ ਰਹਿੰਦੇ ਆ, ਉਹਨਾਂ ਨੂੰ ਨਾ ਦੱਸਿਓ ਕਿ ਸਿਮਰਤ ਫੇਰ ਮੈਨੂੰ ਬੋਲੀ ਆ।
ਨਹੀਂ ਨਹੀਂ ਸ਼ੰਮੀ, ਮੈਂ ਨਹੀਂ ਗੱਲ ਕਰਦੀ ਚਾਚੀ ਨਾਲ। ਕੋਈ ਨਹੀਂ, ਤੂੰ ਫਿਕਰ ਨਾ ਕਰ, ਤੂੰ ਬਸ ਇੱਥੇ ਹੁਣ ਸਭ ਕੁਝ ਠੀਕ ਹੋ ਜੇ। ਤੂੰ ਸਮਝਦਾਰ ਹੈ ਤੇ ਬਸ ਸਮਝਦਾਰੀ ਹੀ ਵਰਤੀ ਅੱਗੇ, ਠੀਕ ਹੈ?
ਭਾਬੀ, ਮੈਂ ਤੇ ਪੂਰੀ ਕੋਸ਼ਿਸ਼ ਕਰਦੀ ਆ ਕਿ ਮੈਂ ਸਮਝਦਾਰ ਬਣ ਕੇ ਰਵਾਂ। ਇਹ ਜੋ ਮਰਜ਼ੀ ਕਰਦੀ ਰਵੇ, ਮੈਂ ਪੂਰੀ ਕੋਸ਼ਿਸ਼ ਕਰਦੀ ਕਿ ਮੈਂ ਇਹਨੂੰ ਕੋਈ ਚੰਗਾ ਮੰਦਾ ਨਾ ਬੋਲਾਂ, ਮੇਰੇ ਕੋਲੋਂ ਕੋਈ ਗਲਤ ਕੰਮ ਨਾ ਹੋ ਜੇ, ਤਾਂ ਕਿ ਇਹਨੂੰ ਕੱਲ ਨੂੰ ਮੌਕਾ ਨਾ ਮਿਲੇ ਕਿ ਹਾਂ, ਸ਼ਮੀ ਦੀਦੀ ਨੇ ਆਹ ਚੀਜ਼ ਮੇਰੇ ਨਾਲ ਕੀਤੀ ਆ। ਮੈਂ ਇਹ ਚੀਜ਼ ਨਹੀਂ ਸੁਣਨਾ ਚਾਹੁੰਦੀ ਭਾਬੀ।
ਠੀਕ ਹੈ ਸ਼ੰਮੀ, ਚਲ ਠੀਕ ਹੈ ਸ਼ੰਮੀ, ਮੈਂ ਤੈਨੂੰ ਕਰਾਂਗੀ ਫਿਰ ਬਾਅਦ ਚ ਠਹਿਰ ਕੇ, ਠੀਕ ਹੈ?
ਠੀਕ ਹੈ ਭਾਬੀ।
ਓਕੇ ਸ਼ੰਮੀ। ਕੁੜੀ ਦਾ ਕੀ ਕਰਨਾ ਵਾ? ਵੇਖਿਆ, ਐਵੇਂ ਨਹੀਂ ਮਨ ਬੇਚੈਨ ਹੁੰਦਾ ਮੇਰਾ। ਫਿਰ ਕੁਛ ਨਾ ਕੁਛ ਹੋ ਗਿਆ ਨਾ ਉੱਥੇ ਤੇ ਸਿਮਰਤ ਨੂੰ ਨਹੀਂ ਚੈਨ ਹੁੰਦਾ, ਨਾ ਉਹਨੂੰ ਜੀਣ ਦਿੰਦੀ ਤੇ ਨਾ ਆਪ ਜਿੰਦੀ ਆ।
ਜ਼ਿਆਦਾ ਨਾ ਬਾਰਿਸ਼ ਹੋ ਜੇ, ਬਹੁਤ ਆ। ਇੰਨਾ ਕੁ ਚੁੱਕ ਲਈ।
ਪਤਾ ਨਹੀਂ ਸ਼ੰਮੀ ਕਿੱਥੇ ਗਈ ਹੈ, ਅਜੇ ਤੱਕ ਮੈਨੂੰ ਨਜ਼ਰ ਨਹੀਂ ਆਉਂਦੀ। ਪਤਾ ਨਹੀਂ ਬਾਹਰ ਆ ਕਿ ਰਸੋਈ 'ਚ ਕੀ ਕਰਨ ਡਈ ਕੀ ਨਹੀਂ। ਇਹਨੂੰ ਮੈਂ ਕੋਈ ਗੱਲ ਕਰਦੀ ਇਹਦੇ ਨਾਲ ਮੈਂ।
ਕਿੱਡੇ ਵਧੀਆ ਲੱਗਣ ਡੇ ਪਾਏ ਉਹਨੂੰ।
ਕਿੱਥੋਂ ਆਈ?
ਮੰਮੀ, ਉਹਨਾਂ ਦੀ ਕੁੜੀ ਤੁਰੀ ਫਿਰਨ ਡਈ ਸੀ।
ਹਾਂ। ਕਿਹਨਾਂ ਦੀ?
ਮਨਜੀਤ ਆਂਟੀ ਦੀ ਪੋਤਰੀ।
ਅੱਛਾ।
ਤੇ ਉਹ ਨਾ ਬੂਟ ਲਾਈਟਾਂ ਜਗਣ ਡਈਆਂ ਵਿੱਚ ਤੁਰਦੀ ਆ ਤੇ।
ਨਾਲ ਚੂੰ ਚੂੰ ਕਰਦੀ ਹੁੰਦੀ।
ਉਹ ਏਡੇ ਸੋਹਣੇ ਲੱਗਣ ਡੇ ਨਾ ਮੰਮੀ, ਜੇ ਤੁਰਦੀ ਆ ਤਾਂ ਆਵਾਜ਼ ਆਉਂਦੀ ਆ ਤੇ ਨਾਲੇ ਵਿੱਚ ਲਾਈਟ ਜਗਦੀ ਆ ਨਾ, ਤੇ ਫਿਰ ਪੈਰਾਂ ਵੱਲ ਵੇਂਹਦੀ ਆ ਵੀ ਲਾਈਟ ਜਗਦੀ ਆ।
ਕੋਈ ਨਹੀਂ, ਆਪਾਂ ਵੀ ਲਿਆਵਾਂਗੇ। ਆ ਜਾਣਾ ਟਾਈਮ ਆਪਣੇ।
ਮੰਮੀ, ਜਦੋਂ ਇਹਦੇ ਘਰ ਬੱਚਾ ਹੋਊਗਾ ਨਾ, ਤੇ ਆਪਾਂ ਵੀ ਉਹਨੂੰ ਲਾਈਟਾਂ ਵਾਲੇ ਸੈਂਡਲ ਜਾਂ ਬੂਟ, ਜੋ ਵੀ ਮੌਸਮ ਹੋਊਗਾ ਨਾ, ਲਿਆ ਕੇ ਦਵਾਂਗੇ।
ਸੈਂਡਲ ਮਿਲਦੇ ਨੇ, ਸੈਂਡਲ ਲਿਆਉਂਦੇ ਨੇ ਸੈਂਡਲ।
ਉਦੋਂ ਨੂੰ ਤੇ ਮੰਮੀ ਥੋੜੀ ਥੋੜੀ ਠੰਡ ਹੀ ਆ ਜਾਣੀ ਆ।
ਤੇ ਕੋਈ ਗੱਲ ਨਹੀਂ, ਜਰਾਬਾਂ ਪਾਉਣੀਆਂ ਨਾਲ।
ਆਹੋ।
ਉਤਰਾ ਹੀ ਥੋੜੇ ਪਾਉਣੇ ਇਕੱਲੇ।
ਤੇ ਮੰਮੀ ਉਹ ਵੀ ਤੁਰੂਗਾ ਤੇ ਫਿਰ ਚੂ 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 ਕਰੂਗਾ ਤੇ ਨਾਲੇ ਲਾਈਟਾਂ ਵੀ ਜਗਣਗੀਆਂ ਨਾ।
ਆਹ। ਹੋਰ ਰੌਣਕਾਂ ਲੱਗ ਜਾਣੀਆਂ, ਵੇਖ ਲਈ ਤੂੰ।
ਮੰਮੀ, ਮੈਂ ਸੋਚਣ ਡਈ ਆ ਇਹੋ ਜਿਹੀਆਂ ਚੀਜ਼ਾਂ ਮੈਂ ਬੱਚੇ ਵਾਸਤੇ ਲੈ ਕੇ ਆਉਂਗੀ, ਮੈਂ ਉਹਨੂੰ ਪਾਉਂਗੀ ਆਪਣੇ ਹੱਥਾਂ ਨਾਲ, ਛੋਟੇ ਛੋਟੇ ਉਹਦੇ ਪੈਰ ਹੋਣੇ ਨੰਨੇ ਮੁੰਨੇ ਦੇ। ਮੰਮੀ, ਕੀ ਮੈਨੂੰ ਇਹ ਹੱਥ ਲਾਉਣ ਦੋਗੀ ਨਾ ਆਪਣੇ ਬੱਚੇ ਨੂੰ?
ਕਿਉਂ ਨਹੀਂ ਲਾਉਣ ਦਊਗੀ? ਲਾਉਣ ਦਊਗੀ ਪੁੱਤ।
ਮੰਮੀ, ਹੁਣ ਤੇ ਮੈਨੂੰ ਆਪਣੇ ਲਾਗੇ ਲਾਗੇ ਨਹੀਂ ਫੜਕਣ ਦਿੰਦੀ, ਤੇ ਜਦ ਬੇਬੀ ਹੋ ਗਿਆ ਉਦੋਂ ਮੈਨੂੰ ਕਿੱਥੇ ਲਾਗੇ ਆਉਣ ਦਊਗੀ ਇਹ?
ਹੁਣ ਦੀ ਗੱਲ ਹੋਰ ਹੈ, ਉਦੋਂ ਆਪੇ ਸਮੇਂ ਬਦਲ ਜਾਣਾ, ਆਪੇ ਉਹਨੇ ਠੀਕ ਹੋ ਜਾਣਾ।
ਮੰਮੀ, ਜਦੋਂ ਉਹ ਇਸ ਘਰ 'ਚ ਵਿਆਹੀ ਆਈ ਸੀ ਤੇ ਮੈਨੂੰ ਚੰਗਾ ਨਹੀਂ ਸੀ ਸਮਝਦੀ, ਤੁਸੀਂ ਉਦੋਂ ਵੀ ਇੱਕ ਵਾਰ ਇਹੋ ਗੱਲ ਕਹੀ ਸੀ ਕਿ ਹੌਲੀ ਹੌਲੀ ਸ਼ੰਮੀ ਆਪੇ ਸਮਾਂ ਬਦਲ ਜਾਣਾ ਵਾ।
ਕੋਈ ਗੱਲ ਨਹੀਂ। ਸਮਝ।
ਪਰ ਸਮੇਂ ਨੇ ਤੇ ਕੁਝ ਹੋਰ ਹੀ ਰੰਗ ਵਿਖਾਉਣੇ ਸ਼ੁਰੂ ਕਰਤੇ। ਕਿਤੇ ਇਹ ਨਾ ਹੋਵੇ ਕਿ ਅੱਗੇ ਅੱਗੇ ਸਮਾਂ ਮੰਮੀ ਜੇ ਹੋਰ ਖਰਾਬ ਆ ਗਿਆ ਤੇ ਮੇਰੀ ਤੇ ਸਾਰੀ ਉਮਰ ਦੁੱਖਾਂ 'ਚ ਹੀ ਲੰਘ ਜੂਗੀ।
ਨਹੀਂ ਨਹੀਂ, ਤੂੰ ਸੁਭ ਸੁਭ ਬੋਲ, ਇਸ ਤਰ੍ਹਾਂ ਦੀ ਬੋਲੀ ਨਹੀਂ ਬੋਲਣੀ। ਜੋ ਵੀ ਹੋਊਗਾ ਨਾ ਵਧੀਆ ਹੀ ਹੋਊਗਾ। ਹੁਣ ਉਹ ਇਕੱਲੀ ਕੰਮ ਕਰਨ ਡਈ ਹੈ ਨਾ, ਥੋੜਾ ਬਹੁਤਾ ਲਾਗੂ ਕਰਾ ਦਿਆ ਕਰ ਪੁੱਤ ਤੂੰ, ਉਹਨੂੰ ਬੋਲਣ ਦਿਆ ਕਰ, ਉਹਦੀ ਬੋਲੀ ਤੇ ਨਾ ਜਾਇਆ ਕਰ।
ਮੰਮੀ ਜੀ, ਆਹ ਗੱਲਾਂ ਕਿਤੇ ਕਹਿਣ ਦੀ ਲੋੜ ਆ? ਤੁਹਾਨੂੰ ਪਤਾ ਮੈਨੂੰ ਨਹੀਂ ਨਾ ਚੰਗਾ ਸਮਝਦੀ, ਜੋ ਮੈਂ ਕਹਿੰਨੀ ਉਹ ਗੱਲ ਨਹੀਂ ਮੰਨਦੀ। ਤੇ ਮੈਂ ਫਿਰ ਵੀ ਉਹਨੂੰ ਇੰਨੀ ਗੱਲ ਕਹੀ ਸੀ ਕਿ ਤੂੰ ਛੱਡ ਦੇ, ਮੈਂ ਕਰਦੀ ਆ। ਕਹਿੰਦੀ ਮੈਂ ਆਪੇ ਕਰ ਲੂੰਗੀ। ਤੇ ਉੱਥੇ ਦੱਸੋ ਮੈਂ ਕੀ ਕਰਾਂ?
ਬੋਲਣ ਦੇ ਤੂੰ ਉਹਨੂੰ, ਤੂੰ ਕਰ ਲੋ ਕਰ ਦਿਆ ਕਰ ਕੰਮ। ਵੇਖ ਸ਼ੰਮੀ ਪੁੱਤ, ਵੇਲਾ ਹੁਣ 4-5 ਮਹੀਨੇ ਲੰਘ ਗਏ ਨਾ, ਕੋਈ ਗੱਲ ਨਹੀਂ ਹੋਈ, ਕੋਈ ਗੱਲ ਹੈ, ਕਿੱਡੇ ਆਰਾਮ ਨਾਲ ਟਾਈਮ ਲੰਘਣ ਡਿਆ। ਨਾ ਤੂੰ ਕੁਛ ਬੋਲੀ ਨਾ ਮੈਂ ਕੁਛ ਬੋਲੀ। ਤਰਸ ਤੇ ਮੈਨੂੰ ਬਹੁਤ ਆਉਂਦਾ ਵੀ ਇਹ ਤੁਰੀ ਫਿਰਦੀ ਹੈ, ਕਦੀ ਕੱਪੜੇ ਧੋਂਦੀ, ਕਦੀ ਭਾਂਡੇ ਧੋਂਦੀ, ਕਦੀ ਰੋਟੀ ਪਕਾਉਂਦੀ। ਆਪਾਂ ਹੁਣ ਕਰੀਏ ਕੀ? ਜੇ ਆਪਾਂ ਬੋਲਦੇ ਆ ਨਾ ਪੁੱਤ, ਫਿਰ ਉੱਥੇ ਲੜਾਈ ਆ। ਤੇ ਵੇਲਾ ਆਪਾਂ ਕੁਛ ਨਹੀਂ ਨਾ ਬੋਲਿਆ, ਕੋਈ ਲੜਾਈ ਨਹੀਂ ਹੋਈ, ਕੁਛ ਨਹੀਂ ਹੋਇਆ।
ਮੰਮੀ ਜੀ, ਪਹਿਲੇ ਤੇ ਉਹਨੂੰ ਟਾਈਮ ਥੋੜਾ ਸੀ ਤੇ ਉਹ ਚੱਲ ਆਪਣਾ ਕੰਮ ਆਪ ਕਰ ਲੈਂਦੀ ਸੀ, ਪਰ ਹੁਣ ਉਹਨੂੰ ਥੋੜਾ ਟਾਈਮ ਜ਼ਿਆਦਾ ਹੋ ਗਿਆ ਵਾ। ਅਸਲ 'ਚ ਉਹਦੇ ਕੋਲ ਕੰਮ ਹੁਣ ਹੁੰਦਾ ਨਹੀਂ ਆ, ਤੇ ਪਰ ਨਾ ਆ ਈਨਾ 'ਚ ਤੇ ਮਜਬੂਰੀ 'ਚ ਕਰੀ ਜਾਂਦੀ ਆ। ਹੁਣ ਬੰਦਾ ਕੀ ਕਵੇ? ਮੈਂ ਤੇ ਉਹਨੂੰ ਹੁਣ ਵੀ ਕਹਿ ਕੇ ਆਈ ਆ ਕਿ ਸਿਮਰਤ ਮੈਂ ਕਰ ਲੈਨੀ ਆ, ਪਰ ਉਹ ਮੰਨੀ ਨੀ ਗੀ, ਆਪੇ ਡਈ ਆ ਸਾਰੇ ਕੰਮ ਕਰਨ ਉਹ।
ਕੰਮ ਤੇ ਮੈਂ ਵੀ ਕਰ ਦੇਵਾਂ, ਮੈਂ ਵੀ ਕਰ ਲਵਾਂ, ਚੱਲ ਮੈਂ ਕਰ ਦਿੰਦੀ, ਮਗਰ ਮੈਨੂੰ ਵੀ ਨਹੀਂ ਉਹਨੇ ਕਰਨ ਦੇਣਾ। ਆਖਣਾ ਮੈਂ ਆਪੇ ਹੀ ਕਰਨਾ, ਮੈਂ ਕਰਨਾ ਹੀ ਨਹੀਂ। ਤੇ ਹੁਣ ਗਾਂਹ ਗਾਂਹ ਪੁੱਤ ਉਹਨੂੰ ਔਖਾ ਹੋ ਜਾਣਾ ਕੰਮ ਕਰਨਾ। ਕੰਮ ਨਹੀਂ ਉਹਦੇ ਕੋਲ ਹੋਣਾ ਗਾਂਹ ਗਾਂਹ, ਸਾਨੂੰ ਹੀ ਕਰਨਾ ਪੈਣਾ, ਤੈਨੂੰ ਹੀ ਕਰਨਾ ਪੁੱਤ।
ਮੰਮੀ, ਕੀ ਕਰਾਂਗੇ? ਜਦ ਇਹ ਇਦਾਂ ਹੀ ਕਰਦੀ ਰਹੀ ਤੇ ਆਪਾਂ ਕਿੱਦਾਂ ਇਹਦੇ ਕੰਮ ਕਰ ਲਾਂਗੇ ਫਿਰ? ਤੁਸੀਂ ਦੱਸੋ ਨਾ।
ਜਦੋਂ ਆਪੇ ਨਾ ਨਾ ਹੋਏ, ਫਿਰ ਆਪੇ ਤੈਨੂੰ ਉਹਨੇ ਆਵਾਜ਼ ਵੀ ਮਾਰਨੀ ਵੀ ਕਰ ਆ ਕੇ ਕੰਮ। ਦੀਦੀ, ਮੇਰੀ ਸੁਣੋ ਗੱਲ, ਮੇਰੇ ਕੋ ਨਹੀਂ ਹੁੰਦਾ ਹੁਣ ਕੁਝ ਵੀ।
ਮੰਮੀ, ਉਹ ਦਿਨ ਆਊਗਾ ਜਦੋਂ ਇਹ ਮੈਨੂੰ ਆਵਾਜ਼ ਮਾਰ ਕੇ ਕਹੂਗੀ ਕਿ ਦੀਦੀ, ਆਹ ਕੰਮ ਤੁਸੀਂ ਕਰ ਦਿਓ, ਮੇਰੇ ਕੋਲੋਂ ਨਹੀਂ ਹੋਣ ਡਿਆ।
ਆਊਗਾ। ਮੇਰੇ ਕੋ ਨਹੀਂ ਹੁੰਦਾ। ਆਊਗਾ ਪੁੱਤ, ਜ਼ਰੂਰ ਆਊਗਾ। ਉਹਨੂੰ ਕਰਨਾ ਹੀ ਪੈਣਾ ਵਾ, ਉਹਦੇ ਕੋ ਹੋਣਾ ਹੀ ਨਹੀਂ, ਕੀ ਕਰੂਗੀ ਫਿਰ? ਉਹਨੇ ਤੈਨੂੰ ਹੀ ਕਹਿਣਾ, ਉਹਨੇ ਮੈਨੂੰ ਨਹੀਂ ਕਹਿਣਾ, ਤੈਨੂੰ ਕਹਿਣਾ ਪੁੱਤ ਉਹਨੇ ਵੀ ਦੀਦੀ ਮੇਰਾ ਕੰਮ ਕਰ ਦੋ।
ਮੈਨੂੰ ਤੇ ਇੰਨਾ ਚਾਅ ਚੜਿਆ ਸੀ ਨਾ ਕਿ ਚੱਲ ਮੈਂ ਸਾਰਾ ਘਰ ਸਾਂਭ ਲੂੰਗੀ, ਮੈਂ ਸਾਰੇ ਕੰਮ ਸਾਂਭ ਲੂੰਗੀ, ਇਹ ਹੁਣ ਰੈਸਟ ਕਰਿਆ ਕਰੇ, ਉੱਦਾਂ ਤੁਰਨਾ ਵਾ ਤੇ ਉੱਦਾਂ ਸੈਰ ਸੂਰ ਕਰ ਲੇ। ਪਰ ਇਹਨੇ ਤੇ ਸਾਰੀ ਗੇਮ ਹੀ ਪੁੱਠੀ ਪਾਤੀ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਕਰ, ਸਭ ਕੁਝ ਠੀਕ ਹੋ ਜਾਣਾ ਵਾ।
ਅੰਦਰ ਮੇਰਾ ਇਰਾਦਾ ਪਹਿਲਾਂ ਬਾਹਰ ਹੀ ਪਾਣੀ ਮਾਰ ਲੈਂਦੀ, ਫਿਰ ਹੀ ਕਰਦੀ ਹਾਂ ਅੰਦਰ। ਸ਼ੁਕਰ ਹੈ ਸਾਹਿਲ, ਤੁਸੀਂ ਆ ਗਏ।
ਉਹ ਤੂੰ ਇੱਥੇ ਕੀ ਕਰਨ ਦੀ ਆ?
ਸਾਹਿਲ, ਮੈਂ ਗਲੀ 'ਚ ਥੜਾ ਧੋਣੀ ਸੀ।
ਯਾਰ, ਤੈਨੂੰ ਕਿੰਨੀ ਵਾਰੀ ਕਿਹਾ ਆਪਣਾ ਖਿਆਲ ਰੱਖਿਆ ਕਰ। ਤੈਨੂੰ ਪਤਾ ਜੇ ਕੁਝ ਹੋ ਜਾਂਦਾ ਫਿਰ, ਮੈਂ ਸਹੀ ਟਾਈਮ ਤੇ ਨਾ ਆਉਂਦਾ ਫਿਰ। ਤੇ ਮੰਮੀ ਕਿੱਥੇ ਆ?
ਅੰਦਰ ਆ।
ਤੇ ਭਾਬੀ?
ਉਹ ਵੀ ਅੰਦਰ ਆ।
ਚੱਲ ਆ ਤੂੰ ਅੰਦਰ ਆ।
ਮੰਮੀ ਜੀ, ਉਹ ਹਰਚਰਨ ਕੌਰ ਆਂਟੀ ਨਹੀਂ ਹੈਗੇ?
ਆਹ।
ਉਹਨਾਂ ਦੇ ਮੁੰਡੇ ਦਾ ਵਿਆਹ ਵੀ ਆ ਜਾਣਾ ਵਾ। ਮੇਰੇ ਹਿਸਾਬ ਨਾਲ ਅੱਜ ਭਲਕ ਕਾਰਡ ਆਉਣ ਹੀ ਵਾਲਾ ਵਾ। ਉੱਤੋਂ ਮੰਮੀ ਇੰਨੀ ਗਰਮੀ ਆ ਤੇ ਉੱਤੋਂ ਵਿਆਹ ਜਾਣਾ ਪੈਣਾ ਵਾ। ਮੈਂ ਕਹਿਣ ਡਈ ਆ ਕਿ ਸਿਮਰਤ ਨੂੰ ਛੱਡ ਕੇ ਤੁਸੀਂ ਥੋੜੀ ਜਾਓਗੇ ਆਹ ਹਾਲਤ 'ਚ ਵਿਆਹ।
ਨਹੀਂ, ਮੈਂ ਤਾਂ ਘਰ ਰਹੂੰਗੀ, ਤੂੰ ਜਾਵੀਂ ਨਾ।
ਮੰਮੀ ਜੀ, ਮੈਂ ਫਿਰ ਕਿਹੜੇ ਕੱਪੜੇ ਪਾ ਕੇ ਜਾਊਂਗੀ?
ਨਹੀਂ, ਮੈਕਸੀ ਪਾ ਕੇ ਚੱਲ ਜੀਂ ਤੇ ਘੱਗਰਾ ਪਾ ਕੇ ਤੁਰੀ ਫਿਰੀਂ, ਹੋਰ ਕੀ ਹੋਣਾ ਏ?
ਉਹ ਤੁਹਾਨੂੰ ਦੋਵਾਂ ਨੂੰ ਇੱਥੇ ਹਾਸੇ ਸੁੱਝਣ ਡਏ, ਤੁਹਾਨੂੰ ਪਤਾ ਵੀ ਆ ਘਰ ਦੇ ਵਿੱਚ ਹੋਣ ਕੀ ਡਿਆ ਵਾ?
ਕੀ ਹੋਇਆ?
ਕੀ ਹੋ ਗਿਆ?
ਇੱਥੇ ਬਹਿ ਕੇ ਤੁਸੀਂ ਦੰਦੀਆਂ ਤੇ ਕੱਢ ਲਓ ਪਹਿਲਾਂ, ਤੁਹਾਨੂੰ ਕੀ ਪਤਾ ਘਰ ਦੇ ਵਿੱਚ ਹੋਣ ਕੀ ਡਿਆ ਵਾ?
ਹੋਇਆ ਕੀ ਹੈ, ਕੁਝ ਦੱਸੇਗਾ? ਇੰਨਾ ਗਰਮ ਕਾਹਤੋਂ ਹੁੰਦੇ ਸਾਡੇ ਨਾਲ?
ਆਪ ਤੁਸੀਂ ਦੋਵੇਂ ਇੱਥੇ ਬਹਿ ਕੇ ਗੱਲਾਂ ਕਰਨ ਡਏ ਜੇ, ਤੁਹਾਨੂੰ ਨਹੀਂ ਪਤਾ ਸਿਮਰਤ ਕੰਮ ਕਰਨ ਡਈ ਬਾਹਰ, ਅਸੀਂ ਕਰਾ ਦਈਏ ਕੰਮ ਉਹਦੇ ਨਾਲ।
ਉਹਨੂੰ ਆਪਾਂ ਕਿਹਾ? ਉਹਨੂੰ ਤਾਂ ਆਪਾਂ ਕੰਮ ਕਰਨ ਨੂੰ ਕਿਹਾ ਹੀ ਨਹੀਂ। ਸਾਨੂੰ ਹੁਣ ਕੀ ਪਤਾ ਕੀ ਕਰਨ ਡਈ ਉਹ।
ਤੁਸੀਂ ਘਰ ਦੇ ਵਿੱਚ ਹੀ ਹੈ ਨਾ, ਵੇਖ ਸਕਦੇ ਜੇ ਨਾ ਕੰਮ ਕਰਨ ਡਈ ਆ ਉਹ।
ਪੁੱਤ, ਜਦੋਂ ਆਪਾਂ ਨੂੰ ਮਨਾ ਕਰਦੇ ਆ, ਤਾਂ ਹਟਦੀ ਕਿਹੜੀ ਨਹੀਂ? ਉਹਨੂੰ ਹਟਣ ਤੋਂ ਪੁੱਛ ਪੁੱਛ ਕੇ।
ਜੇ ਉਹ ਨਹੀਂ ਹਟੂਗੀ ਮੰਮੀ, ਤੁਸੀਂ ਤੇ ਸਿਆਣੇ ਜੇ ਨਾ, ਤੁਸੀਂ ਤਾਂ ਉਹਨੂੰ ਜ਼ਬਰਦਸਤੀ ਬਹਾ ਸਕਦੇ ਕਿ ਨਹੀਂ?
ਪੁੱਤ, ਅਸੀਂ 5-10 ਮਿੰਟ ਬਹਿਣਾ ਨਹੀਂ ਗਾ, ਉਹਦੇ
ਸਾਹਿਲ, ਤੂੰ ਕੀ ਕਰਨ ਡਿਆ? ਆਪਾਂ ਤੇ ਉਹਨੂੰ 24 ਘੰਟੇ ਕਹਿੰਦੇ ਕਿ ਤੂੰ ਰੈਸਟ ਕਰ, ਉਹ ਆਪ ਹੀ ਨਹੀਂ ਹਟਦੀ। ਕਿਹੜਾ ਕੰਮ ਕਰਨ ਡਈ ਆ ਹੁਣ
ਉਹ ਭਾਬੀ, ਬੱਸ ਕਰੋ, ਤੁਹਾਡੇ ਵੀ ਨਾ ਡਰਾਮੇ ਆ। ਸਹੀ ਕਹਿੰਦੀ ਸਿਮਰਤ ਕਿ ਤੁਸੀਂ ਸੜਦੇ ਮੇਰੇ ਬੱਚੇ ਤੋਂ।
ਸਾਹਿਲ, ਕੁਛ ਤੇ ਬੋਲ ਸੋਚ ਕੇ।
ਮੰਮੀ, ਮੈਂ ਸੋਚ ਸਮਝ ਕੇ ਬੋਲਣ ਡਿਆ ਮੈਂ।
ਇੰਨਾ ਚਿਰ ਦਾ ਉਹ ਸੜਦੀ ਨਹੀਂ, ਅੱਜ ਉਹ ਸੜਨ ਲੱਗ ਪਈ। ਇਹ ਬੋਲੀ ਨਹੀਂ ਬੋਲਣੀ, ਕੋਈ ਨਹੀਂ ਸੜਦਾ।
ਮੰਮੀ, ਸਿਮਰਤ ਜੋ ਕਹਿੰਦੀ ਆ ਨਾ, ਸੱਚ ਹੀ ਕਹਿੰਦੀ ਆ।
ਬਿਲਕੁਲ ਨਹੀਂ ਕਹਿੰਦੀ।
ਕੁਝ ਗਲਤ ਨਹੀਂ ਕਹਿੰਦੀ ਉਹ।
ਬਿਲਕੁਲ ਸੱਚ ਨਹੀਂ ਕਹਿੰਦੀ।
ਮੰਮੀ, ਤੁਸੀਂ ਤੇ ਸਿਆਣੇ ਜੇ ਨਾ, ਤੁਸੀਂ ਤਾਂ ਉਹਦਾ ਧਿਆਨ ਰੱਖ ਸਕਦੇ ਕਿ ਨਹੀਂ?
ਉਹਨੂੰ ਕਿੰਨੇ ਕੰਮ ਕਿਹਾ, ਪਹਿਲਾਂ ਮੈਨੂੰ ਇਹ ਦੱਸੋ। ਕੰਮ ਕਿਹਾ ਉਹਨੂੰ? ਆਪਾਂ ਹਮੇਸ਼ਾ ਕਹਿੰਦੇ ਬੈੱਡ ਰੈਸਟ ਕਰ ਆਪਣਾ।
ਮੰਮੀ, ਘਰ ਦੇ ਵਿੱਚ ਤੁਸੀਂ ਸਿਆਣੇ ਜੇ ਨਾ, ਜੇ ਉਹ ਕੰਮ ਕਰਨ ਡਈ ਆ, ਤੁਸੀਂ ਉਹਦੇ ਕੋਲ ਜ਼ਬਰਦਸਤੀ ਬਹਾ ਨਹੀਂ ਸਕਦੇ ਉਹਨੂੰ?
ਆਪਾਂ ਅੰਦਰ ਬੈਠੇ, ਸਾਨੂੰ ਕੀ ਪਤਾ ਹੁਣ ਬਾਹਰ ਕੀ ਕਰਦੀ।
ਇਹੀ ਤੇ ਗੱਲ ਹੈ ਨਾ, ਤੁਸੀਂ ਉਹਨੂੰ ਬਾਹਰ ਕੰਮੇ ਲਾ ਕੇ ਆਪ ਤੇ ਅੰਦਰ ਬੈਠੇ ਜੇ।
ਨਹੀਂ, ਉਹਨੂੰ ਪੁੱਛ, ਅਸੀਂ ਕੰਮੇ ਲਾਇਆ?
ਮੈਨੂੰ ਕੀ ਪਤਾ?
ਪੁੱਛ ਉਹਨੂੰ, ਅਸੀਂ
ਮੈਂ ਤਾਂ ਆਪ ਬਾਹਰੋਂ ਆਇਆ। ਮੰਮੀ, ਜੇ ਮੈਂ ਅੱਜ ਸਹੀ ਟਾਈਮ ਨਾ ਆਉਂਦਾ।
ਅਸੀਂ ਤੈਨੂੰ ਕਦੀ ਕੰਮ ਕਿਹਾ ਵਾ?
ਮੰਮੀ, ਜੇ ਅੱਜ ਮੈਂ ਸਹੀ ਟਾਈਮ ਨਾ ਆਉਂਦਾ, ਬੱਚੇ ਨੂੰ ਕੁਝ ਹੋ ਜਾਂਦਾ ਫੇਰ?
ਇੱਕ ਮਿੰਟ ਸਾਹਿਲ, ਬੋਲ, ਤੈਨੂੰ ਕਿੰਨੇ ਕੁ ਕੰਮ ਕਹੀਦੇ ਆ? ਤੂੰ ਆਪਣੀ ਮਰਜ਼ੀ ਨਾਲ ਕੰਮ ਕਰਦੀ ਆ ਨਾ।
ਓ ਭਾਬੀ, ਬੱਸ ਕਰੋ।
ਕਿਉਂ ਸਿਰ ਸੁਆਹ ਪਵਾਉਣ ਡਈ ਸਾਡੇ?
ਉਹਨੂੰ ਕੁਝ ਨਾ ਕਹੋ, ਮੈਂ ਨਾ ਸਾਰਾ ਕੁਝ ਆਪਣੀ ਅੱਖੀਂ ਵੇਖਿਆ ਵਾ।
ਤੇ ਪੁੱਤ ਮੇਰਿਆ, ਅਸੀਂ ਅੰਦਰ ਬੈਠੇ, ਇਹਨੂੰ ਉਧਰ ਸੋਫੇ ਵਾਲੇ ਅੰਦਰ ਬੈਠੀ ਆ, ਸਾਨੂੰ ਕੀ ਪਤਾ ਹੁਣ ਉੱਠ ਕੇ ਕਿੱਧਰ ਚਲ ਗਈ ਏ। ਸਾਨੂੰ ਦੱਸ ਕੇ ਗਈ ਉਹ?
ਸਾਹਿਲ,
ਦੱਸੂਗੀ ਤਾਂ ਪਤਾ ਲੱਗੂਗਾ।
ਮੰਮੀ, ਘਰ ਦੇ ਵਿੱਚ ਨਾ ਤੁਸੀਂ ਸਿਆਣੇ ਜੇ।
ਇੱਕ ਮਿੰਟ।
ਵੀ ਚਾਰ ਅੱਖਾਂ ਥੋੜੀਆਂ ਮੇਰੀਆਂ।
ਮੰਮੀ, ਖਲੋ ਜਾਓ। ਤੁਹਾਨੂੰ ਉਹ ਦਿਨ ਭੁੱਲ ਗਏ ਤੈਨੂੰ, ਜਿੱਦਣ ਤੂੰ ਇੱਥੇ ਕਹਿਣ ਡਿਆ ਸੀ ਕਿ ਸਿਮਰਤ ਨਹੀਂ ਰੋਟੀ ਬਣਾਉਣੀ, ਭਾਬੀ ਦੀ ਰੋਟੀ ਪੱਕੀ ਖਾ ਤੇ ਭਾਬੀ ਆਪੇ ਕੰਮ ਕਰਨਗੇ, ਤੇ ਇਹਨੇ ਤੈਨੂੰ ਠੋਕ ਕੇ ਜਵਾਬ ਦਿੱਤਾ ਸੀ।
ਉਹ ਕੀ ਪਤਾ, ਮੈਂ ਸਾਰਾ ਦਿਨ ਬਾਹਰ ਰਹਿਣਾ ਵਾ, ਕੀ ਤੁਸੀਂ ਇਹੋ ਜਿਹਾ ਕਰਦੇ ਜੇ, ਤਾਂ ਹੀ ਤੇ ਏਦਾਂ ਕਹਿੰਦੀ ਆ ਕਿ ਮੈਂ ਤੁਹਾਡੇ ਹੱਥ ਦਾ ਕੁਝ ਖਾਣਾ ਨਹੀਂ ਆ।
ਸਾਹਿਲ, ਕੁਛ ਤੇ ਸੋਚ ਕੇ ਬੋਲ।
ਉਹ ਮੰਮੀ, ਬਥੇਰਾ ਸੋਚਿਆ ਮੈਂ।
ਕੁਛ ਨਹੀਂ।
ਸਾਰਾ ਕੁਝ ਆਪਣੀ ਅੱਖੀਂ ਵੇਖਣ ਡਿਆ ਮੈਂ।
ਉਹ ਤੇ ਪਾਗਲ ਹੈਗੀ ਹੈਗੀ, ਨਾਲ ਉਹਨੇ ਤੇਰਾ ਦਿਮਾਗ ਖਰਾਬ ਕਰਤਾ ਸਾਹਿਲ।
ਉਹ ਦਿਮਾਗ ਖਰਾਬ ਨਹੀਂ ਕੀਤਾ, ਅੱਖਾਂ ਹੁਣ ਹੀ ਖੁੱਲੀਆਂ ਮੇਰੀਆਂ।
ਚੰਗਾ ਫਿਰ ਵੇਖ, ਮੇਰੇ ਅੱਗੇ ਪਿੱਛੇ ਰੱਖ।
ਉਹ 4 ਮਹੀਨੇ ਤੋਂ ਨਾ ਸਾਰਾ ਕੁਝ ਵੇਖਣ ਹੀ ਡਿਆ ਵਾਂ। ਨਾਲੇ ਤੁਸੀਂ ਤਾਂ ਬੜਾ ਭੈਣ ਭੈਣ ਬਣਦੇ ਜੇ ਉਹਦੀ, ਤੁਹਾਨੂੰ ਕੀ ਗੱਲ, ਆਵਾਜ਼ ਨਹੀਂ ਸੁਣਨ ਦੀ ਕਿ ਥੜਾ ਧੋਂਦੀ ਆ ਉਹ?
ਸਾਹਿਲ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ ਕਿ ਤੂੰ
ਮੈਨੂੰ ਭਾਬੀ ਤੁਹਾਡੇ ਤੋਂ ਆਹ ਉਮੀਦ ਨਹੀਂ ਸੀ। ਮੈਂ ਬੜੇ ਚੰਗਾ ਸਮਝਦਾ ਸੀ ਤੁਹਾਨੂੰ।
ਉਹਨੂੰ ਪੁੱਛ ਹਾਂ, ਮੈਂ ਤੇ ਸਾਰਾ ਕੰਮ ਕਰਦੀ, ਮੈਂ ਇਹਦੇ ਤੇ ਕੁਝ ਵੀ ਨਹੀਂ ਛੱਡਦੀ, ਇਹ ਆਪ ਹੀ ਨਹੀਂ ਮੈਨੂੰ ਕਰਨ ਦਿੰਦੀ ਤੇ ਮੈਂ ਦੱਸ ਕੀ ਕਰਾਂ? ਹੁਣ ਵੀ ਇਹਨੂੰ ਮੈਂ ਕਿਹਾ ਸੀ ਕਿ ਮੈਂ ਕਰ ਲੈਨੀ ਆ, ਇਹਨੇ ਨਹੀਂ ਮੈਨੂੰ ਫੜਾਈ ਬਾਲਟੀ।
ਉਹ ਕਿਹੜਾ ਕੰਮ ਤੁਸੀਂ ਕਰਦੇ ਜੇ, ਭਾਰੀਆਂ ਭਾਰੀਆਂ ਚਾਦਰਾਂ ਉਹਨੂੰ ਦੇ ਦਿੰਦੇ ਜੇ। ਤੁਸੀਂ ਨਹੀਂ ਕਹਿ ਸਕਦੇ ਕਿ ਕੋਈ ਗੱਲ ਨਹੀਂ, ਜੇ ਤੂੰ ਇੰਨਾ ਹੀ ਆਪਣੇ ਇਕੱਲੇ ਕੱਪੜੇ ਧੋ ਲਾ, ਪੂਰੇ ਘਰ ਦੇ ਕੱਪੜੇ ਦੇ ਦਿੰਦੇ ਤੁਸੀਂ ਉਹਨੂੰ।
ਅਸੀਂ ਨਹੀਂ ਦਿੰਦੇ, ਖੁਦ ਚੁੱਕ ਕੇ ਖੜਦੀ ਆ, ਪੁੱਛ ਇਹਨੂੰ। ਹੁਣ ਮਿਸਤਰੀ ਬਣੀ, ਉਹਨੂੰ ਦੱਸ।
ਸਾਹਿਲ, ਪਿਛਲੇ 4 ਮਹੀਨੇ ਤੋਂ ਮੈਂ ਉਹ ਥੜਾ ਧੋਨੀ ਸੀ। ਹੁਣ ਜਦੋਂ ਦੀ ਮੈਂ ਨਹੀਂ ਧੋਣੀ ਨਾ, ਤੁਹਾਨੂੰ ਪਤਾ ਬਾਹਰ ਕਿੰਨਾ ਖਲਾਰਾ ਪਿਆ ਸੀ, ਤੇ ਮੈਂ ਕਿਹਾ ਚੱਲ ਅੱਜ ਮੈਂ ਧੋ ਦੇਣੀ ਆ।
ਨਹੀਂ, ਤੈਨੂੰ ਕਿਸੇ ਨੇ ਕਿਹਾ ਸੀ ਵੀ ਤੂੰ ਥੜਾ ਧੋ? ਕਿਹਾ ਸੀ?
ਤੇ ਮੰਮੀ ਜੀ, ਕਿੰਨਾ ਚਿਰ ਹੋ ਗਿਆ ਉੱਦਾਂ ਹੀ ਗੰਦ ਪਿਆ ਸੀ।
ਨਹੀਂ, ਹੁਣੇ ਕੁਛ ਹੋ ਜਾਂਦਾ ਤਾਂ ਫਿਰ ਕੀ ਕਰਦੇ, ਦੱਸ?
ਨਹੀਂ, ਜ਼ਰੂਰੀ ਆ ਉਹਨੂੰ ਕਿਸੇ ਨੇ ਕਹਿਣਾ ਵਾ? ਜੇ ਉਹਨੂੰ ਵਿਖੂਗਾ ਕਿ ਗੰਦਾ ਵਾ, ਉਹਨੇ ਤੇ ਕਰਨਾ ਹੀ ਆ।
ਵੀ ਤੂੰ ਅਸੀਂ ਉਹਨੂੰ ਮਨਾ ਕੀਤਾ ਵਾ ਵੀ ਨਹੀਂ ਕਰਨਾ, ਕਿਉਂ ਕਰਨਾ?
ਤੇ ਤੁਸੀਂ ਭਾਬੀ ਨੂੰ ਨਹੀਂ ਕਹਿ ਸਕਦੇ ਕਿ ਥੜਾ ਸਾਫ਼ ਕਰੇ?
ਕਰੇ ਨਾ ਕਰੇ।
ਸਾਹਿਲ, ਭਾਬੀ ਨੂੰ ਕਹਿਣ ਦੀ ਲੋੜ ਨਹੀਂ ਹੈਗੀ, ਭਾਬੀ ਸਭ ਕੁਝ ਕਰਦੀ ਆ, ਕਰਨ ਦਵੇ ਤੇ ਤਾਂ ਵਾ ਨਾ।
ਤਾਂ ਹੀ ਇੰਨੀ ਦੇਰ ਦਾ ਥੜਾ ਸਾਫ਼ ਪਿਆ ਸੀ ਨਾ।
ਉਹ ਥੜਾ ਸਾਫ਼ ਹੈ, ਥੜੇ ਨੂੰ
ਤੇ ਤੁਸੀਂ ਥੜੇ ਦਾ ਠੇਕਾ ਲਿਆ ਵਾ? ਮੈਂ ਆਪੇ ਧੋ ਲੂੰਗੀ, ਇਹ ਨਾ ਧੋਵੇ। ਉਹਨੂੰ ਨਹੀਂ ਤੂੰ ਹਟਾਉਣਾ, ਤੂੰ ਵੀ ਸਾਡੇ ਦੁਆਲੇ ਹੋ ਗਿਆ ਵਾ। ਅੱਗੇ ਤੇ ਇੱਕ ਸੀ, ਹੁਣ ਤੁਸੀਂ ਦੋ ਰਲ ਗਏ ਜੇ। ਹੁਣ ਹੋ ਗਿਆ ਕੰਮ ਘਰ ਦਾ।
ਇਹਨਾਂ ਦੇ ਨਹੀਂ ਪੱਲੇ ਕੋਈ ਗੱਲ ਪੈਣੀ, ਤੂੰ ਰੈਸਟ ਕਰ।
ਵੀ ਇਹਨਾਂ ਦਾ ਕਹਿਣ ਦਾ
ਇਹ ਤਾਂ ਚਾਹੁੰਦੇ ਹੀ ਆ ਕਿ ਸਾਡੇ ਬੱਚੇ ਨੂੰ ਕੁਛ ਹੋ ਜਾਏ।
ਚਾਹੀਦੀ ਨਹੀਂ।
ਅੱਜ ਹੀ ਮੰਮੀ ਤੁਸੀਂ ਕਹਿਣ ਡੇ ਹੋ ਵੀ 4 ਮਹੀਨੇ ਹੋ ਗਏ ਆ, ਸ਼ਾਂਤੀ ਆ। ਅੱਜ ਮੈਂ ਹੁਣੇ ਮੰਮੀ ਨਾਲ ਇਹ ਗੱਲ ਕਰਨ ਡਈ, ਮੈਂ ਕਿਹਾ ਮੰਮੀ, ਉਹ ਕੰਮ ਕਰਦੀ ਆ ਤੇ ਮੈਨੂੰ ਚੰਗਾ ਨਹੀਂ ਲੱਗਦਾ, ਆਪਣਾ ਰੋਟੀ ਪਾਣੀ ਆਪ ਬਣਾਉਂਦੀ, ਮੈਨੂੰ ਨਹੀਂ ਸਹੀ ਲੱਗਦਾ। ਤੇ ਮੰਮੀ ਕਹਿੰਦੇ ਅੱਗੋਂ ਕਲੇਸ਼ ਕਰਦੀ ਆ। ਚੱਲ ਕਲੇਸ਼ ਤੇ ਉਦੋਂ ਦਾ ਬੰਦ ਹੋਇਆ ਨਾ, 4 ਮਹੀਨੇ ਹੋ ਗਏ ਆ, ਕੋਈ ਬੋਲਦਾ ਨਹੀਂ ਆ, ਚੁੱਪ ਨੇ ਸਾਰੇ।
ਨਾਲੇ ਭਾਬੀ, ਤੁਸੀਂ ਨਾ ਬਹੁਤਾ ਭੋਲੀ ਨਾ ਬਣਿਆ ਕਰੋ। ਮੈਂ ਸਭ ਵੇਖਦਾ ਵਾਂ। ਮੈਂ ਸਮਝਦਾ ਸੀ ਕਿ ਭਾਬੀ ਬੜੀ ਭੋਲੀ ਆ, ਹੁਣ ਨਾ ਮੇਰੀ ਅੱਖਾਂ ਖੁੱਲ ਗਈਆਂ ਵਾ, ਭਾਬੀ ਕਿਹੋ ਜਿਹੀ ਆ, ਕਿਹੋ ਜਿਹੀ ਨਹੀਂ।
ਆ ਵੇਖ ਲਓ ਸਾਹਿਲ, ਤੁਹਾਡੇ ਸਾਹਮਣੇ ਮੇਰਾ ਨਾਮ ਲਾਉਂਦੇ ਨਾ। ਤੁਹਾਡੇ ਕਹਿਣ ਦਾ ਕੀ ਮਤਲਬ, ਪਿਛਲੇ 4 ਮਹੀਨੇ ਤੋਂ ਮੈਂ ਹੋ ਇਸ ਘਰ ਵਿੱਚ ਲੜਾਈ ਪਾਉਂਦੀ ਆ?
ਸਿਮਰਤ, ਤੈਨੂੰ ਚੰਗੀ ਤਰ੍ਹਾਂ ਪਤਾ ਵਾ, ਜਦੋਂ ਤੈਨੂੰ ਮੈਂ ਇੱਕ ਵਾਰੀ ਇੰਨੀ ਗੱਲ ਕਹੀ ਆ ਕਿ ਤੂੰ ਬਹਿ ਕੇ ਰੋਟੀ ਪਾਣੀ ਖਾ ਤੇ ਤੂੰ ਰੈਸਟ ਕਰ, ਤੂੰ ਕਿਉਂ ਕੰਮ ਕਰਦੀ ਆ? ਕਿਉਂ ਉਹਨੂੰ ਗੁੱਸਾ ਚੜਾਉਂਦੀ ਆ ਤੇ ਉਹ ਸਾਡੇ ਦੁਆਲੇ ਹੋ ਗਿਆ ਆਣ ਕੇ?
ਅੱਛਾ, ਤੁਹਾਡੇ ਕਹਿਣ ਦਾ ਕੀ ਮਤਲਬ ਆ ਕਿ ਪਿਛਲੇ 4 ਮਹੀਨੇ ਤੋਂ ਮੈਂ ਤੁਹਾਡੇ ਨਾਲ ਬੋਲੀ ਨਹੀਂ ਆ ਤੇ ਇਸ ਘਰ ਵਿੱਚ ਸ਼ਾਂਤੀ ਆ, ਤੇ ਜੇ ਅੱਜ ਮੈਂ ਜੋ ਕੁਝ ਵੀ ਬੋਲਣੀ ਮੇਰੇ ਕਰਕੇ ਹੋਣ ਡਿਆ ਵਾ?
ਸਿਮਰਤ, ਗੱਲ ਬੋਲਣ ਦੀ ਨਹੀਂ ਹੈਗੀ। ਤੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਜਦੋਂ ਤੈਨੂੰ ਮੈਂ ਇੱਕ ਵਾਰੀ ਕਿਹਾ ਵਾ ਕਿ ਤੂੰ ਕਿਸੇ ਕੰਮ ਨੂੰ ਹੱਥ ਨਹੀਂ ਲਾਉਣਾ, ਤੂੰ ਮੇਰੇ ਤੇ ਛੱਡ ਦੇ, ਤੂੰ ਮੰਨਦੀ ਹੈ ਕਿਸੇ ਦੀ ਗੱਲ? ਨਾਲੇ ਇਹਨੂੰ ਵੀ ਚੰਗੀ ਤਰ੍ਹਾਂ ਸਾਰਾ ਕੁਝ ਪਤਾ ਵਾ, ਇਹ ਤੇ ਨਜਾਇਜ਼ ਹੀ ਸਾਡੇ ਦੁਆਲੇ ਹੋਣ ਡਿਆ ਅੱਜ।
ਤੁਸੀਂ ਰਹਿਣ ਦਿਓ ਸਾਹਿਲ, ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਰੋਟੀ ਦੀ ਗੱਲ ਨਾ ਮੈਂ ਆਪੇ ਬਣਾ ਲਿਆ ਕਰੂੰਗੀ।
ਤੂੰ ਰਹਿਣ ਦੇ ਸਿਮਰਤ, ਚੱਲੀਏ ਆਪਾਂ ਇੱਥੋਂ।
ਮੇਰੀ ਗੱਲ ਸੁਣ, ਕੱਲ ਤੋਂ ਬਹਿ ਜਾ, ਕੋਈ ਕੰਮ ਨਹੀਂ ਕਰਨਾ, ਤੇ ਜੇ ਕੋਈ ਕੰਮ ਨਾ ਹੋਊਗਾ ਨਾ ਤੇ ਫਿਰ ਮੇਰੇ ਦੁਆਲੇ ਹੋਵੀਂ, ਏਦਾਂ ਮੇਰੇ ਦੁਆਲੇ ਨਾ ਹੋ ਤੂੰ ਵੀ।
ਉਹ ਤੁਸੀਂ ਰਹਿਣ ਦਿਓ ਦੀਦੀ, ਤੁਹਾਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ, ਮੈਂ ਆਪੇ ਆਪਣਾ ਕੰਮ ਕਰ ਲਿਆ ਕਰੂੰਗੀ।
ਉਹ ਛੱਡ ਸਿਮਰਤ, ਨਾ ਇੰਨਾ ਗੁੱਸਾ ਕਰ। ਤੈਨੂੰ ਪਤਾ ਭਾਬੀ ਨੇ ਸੜਨਾ ਹੀ ਆ ਤੇਰੇ ਬੱਚੇ ਤੋਂ, ਕਿਉਂਕਿ ਉਹਨਾਂ ਦਾ ਆਪਣਾ ਨਹੀਂ ਨਾ ਹੁੰਦਾ।